ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਦੀਦਾਰੇ ਕਰ ਰਹੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ। ਇਹ ਗੁਰੂ ਕਾ ਲਾਹੌਰ ਉਦੋਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਵਸਾਇਆ, ਜਦੋਂ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਭਾਈ ਹਰਜਸ ਆਪਣੀ ਧਰਮ ਸੁਪਤਨੀ ਤੇ ਆਪਣੀ ਸੁਪੁੱਤਰੀ ਜੀਤੋ ਜੀ ਨਾਲ ਆਏ। ਭਾਈ ਹਰਜਸ ਜੀ ਨੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਆਪ ਸਮੁੱਚੀ ਬਰਾਤ ਲੈ ਕੇ ਲਾਹੌਰ ਪਹੁੰਚਣ ਦੀ ਕਿਰਪਾਲਤਾ ਕਰਨੀ। ਤਾਂ ਸਤਿਗੁਰੂ ਜੀ ਨੇ ਆਖਿਆ, ਨਹੀਂ ਭਾਈ, ਅਸੀਂ ਲਾਹੌਰ ਨਹੀਂ ਆਵਾਂਗੇ। ਇਹਨਾਂ ਸੁੰਦਰ ਪਹਾੜੀਆਂ ਵਿੱਚ ਇੱਕ ਸਥਾਨ ਵਸਾਇਆ ਜਾਵੇਗਾ, ਜਿਸ ਨੂੰ ਗੁਰੂ ਕਾ ਲਾਹੌਰ ਕਿਹਾ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਾਹੌਰ ਨਾ ਜਾਣ ਦੇ ਕੁਝ ਕਾਰਨ ਸਨ। ਇੱਕ ਤਾਂ ਦੀਨ ਦੁਨੀ ਦੇ ਮਾਲਕ ਸ਼੍ਰੀ ਅਨੰਦਪੁਰ ਸਾਹਿਬ ਨੂੰ ਸੁੰਞਾ ਨਹੀਂ ਛੱਡਣਾ ਚਾਹੁੰਦੇ ਸਨ, ਔਰ ਦੂਸਰਾ ਗੁਰੂ ਕਲਗੀਧਰ ਪਾਤਸ਼ਾਹ ਇਹ ਨਹੀਂ ਸੀ ਚਾਹੁੰਦੇ ਕਿ ਰਸਤੇ ਵਿੱਚ ਕਰਤਾਰਪੁਰ ਪੈਂਦਾ ਹੈ ਤੇ ਉੱਥੇ ਧੀਰਮਲ ਵਰਗੇ ਜਿਹੜੇ ਗੁਰੂ ਘਰ ਦੇ ਪੰਥ ਵਿਰੋਧੀ ਸਨ, ਉਹਨਾਂ ਨਾਲ ਬਿਨਾਂ ਵਜ੍ਹਾ ਕੋਈ ਵਿਵਾਦ ਪੈਦਾ ਹੋਵੇ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰੂ ਕੇ ਲਾਹੌਰ ਵਿਖੇ ਹੀ ਆਨੰਦ ਕਾਰਜ ਕਰਨ ਦਾ ਫੈਸਲਾ ਕੀਤਾ। ਔਰ ਅੱਜ ਵੀ ਗੁਰੂ ਕਾ ਲਾਹੌਰ ਕਹਿ ਕੇ ਅਸੀਂ ਇਹਨਾਂ ਸਤਿਕਾਰਤ ਸ਼ਬਦਾਂ ਦੇ ਨਾਲ ਇਸ ਪਾਵਨ ਸਥਾਨ ਨੂੰ ਯਾਦ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਕਿਸ ਤਰ੍ਹਾਂ ਸੁੰਦਰ ਪਹਾੜੀਆਂ ਦੇ ਵਿੱਚ ਇਹ ਅਲੌਕਿਕ ਸਥਾਨ ਵਸਿਆ ਹੋਇਆ ਹੈ। ਇੱਥੇ ਗੁਰੂ ਕਲਗੀਧਰ ਪਾਤਸ਼ਾਹ 23 ਹਾੜ ਸੰਨ 1677 ਤੇ 1634 ਬਿਕਰਮੀ ਨੂੰ ਮਾਤਾ ਜੀਤੋ ਜੀ ਦੇ ਨਾਲ ਆਨੰਦ ਕਾਰਜ ਕਰਵਾਉਣ ਵਾਸਤੇ ਇਸ ਪਾਵਨ ਸਥਾਨ ਤੇ ਆਏ। ਸੋ ਅੱਜ ਇਸ ਪਾਵਨ ਸਥਾਨ ਦੇ ਦਰਸ਼ਨ ਆਪ ਵੀ ਕਰ ਰਹੇ ਹਾਂ, ਆਪ ਜੀ ਨੂੰ ਵੀ ਕਰਾਉਣ ਦਾ ਯਤਨ ਕਰ ਰਹੇ ਹਾਂ। ਇਤਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।